ਲੁਧਿਆਣਾ ਵੈਸਟ ਵਿੱਚ ਵਜਿਆ ਚੋਣ ਬਿਗਲ 19 ਜੂਨ ਹੋਣਗੀਆਂ ਵੋਟਾਂ 23 ਤਰੀਕ ਨੂੰ ਆਵੇਗਾ ਨਤੀਜਾ ਕੱਲ ਤੋਂ ਭਰੇ ਜਾ ਸਕਣਗੇ ਨਾਮਜ਼ਦਗੀ ਪਰਚੇ ਵਡਣਾ ਜੇਲ੍ਹ ਦੇ ਵਿੱਚ ਬੰਦਾ ਮਰਪਾਲ ਦੇ ਸਾਥੀਆਂ ਨੇ ਖੁਦ ਨੂੰ ਦੱਸਿਆ ਜਾਂਦਾ ਖਤਰਾ ਵਕੀਲ ਬੁੱਲੇ ਵੱਡੇ ਨਸ਼ਾ ਤਸਕਰਾਂ ਦੇ ਨਾਲ ਬੰਦ ਕਰਕੇ ਖਤਰੇ ਦੇ ਵਿੱਚ ਛਪਾਇਆ ਕਿਸੇ ਹੋਰ ਜੇਲ੍ਹ ਦੇ ਦਾ ਕਿਸੇ ਹੋਰ ਜੇਲ੍ਹ ਦੇ ਵਿੱਚ ਕੀਤਾ ਜਾਵੇ ਸ਼ਿਫਟ ਪੰਜਾਬ ਦੇ ਵਿੱਚ ਵਪਾਰੀਆਂ ਲਈ ਬਣੇਗਾ ਬੋਰਡ ਨਬਾ ਚਕੀਜੀਵਾਲ ਨੇ ਕੀਤਾ ਐਲਾਨ ਬੁੱਲੇ ਵਪਾਰੀਆਂ ਦੀ ਹਰ ਸਮੱਸਿਆ ਦਾ ਹੋਵੇਗਾ ਹੱਲ ਜੇ ਕੋਈ ਐਮਐਲਏ ਵੀ ਸੰਗਠ ਕਰੇਗਾ ਤਾਂ ਬਖਸ਼ਾਂਗੇ ਨਹੀਂ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੀ ਪੰਜਾਬ ਸਰਕਾਰ ਕਰੇਗੀ ਕਾਇਆਕਲਪ ਕੇਸ਼ਰੀਵਾਲ ਬੋਲੇ ਮੰਦਿਰ ਦੇ ਸਰੋਵਰ ਦੇ ਲਈ ਪਾਈਪਲਾਈਨ ਦਾ ਚੰਗਾ ਪ੍ਰਬੰਧ ਮੁੱਖ ਦਵਾਰ ਦਾ ਵੀ ਹੋਵੇਗਾ ਰੀਨੋਵੇਸ਼ਨ ਲਾਲੂ ਯਾਦਵ ਨੇ ਆਪਣੇ ਬੇਟੇ ਨੂੰ ਦਿਖਾਇਆ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ 6 ਸਾਲ ਦੇ ਲਈ ਤੇਜ ਪ੍ਰਤਾਪ ਯਾਦਵ ਨੂੰ ਆਰਜੀਡੀ ਦੇ ਵਿੱਚੋਂ ਟੰਡਿਆ ਬਾਹਰ ਕਿਹਾ ਪਾਰਟੀ ਤੇ ਪਰਿਵਾਰ ਦੇ ਵਿੱਚ ਤੇਜ ਪ੍ਰਤਾਪ ਦੀ ਭੂਮਿਕਾ ਨਹੀਂ ਪਾਜ ਪਾਸ ਸੰਸਦ ਅਰਮਚੰਦਰ ਜਾਗੜਾ ਦੇ ਵਿਵਾਦਿਤ ਬਿਆਨ ਤੇ ਸਿਆਸੀ ਬੁਲ ਕਾਂਗਰਸ ਨੇ ਕਾਨੂੰਨੀ ਕਾਰਵਾਈ ਅਤੇ ਪਾਰਟੀ ਤੋਂ ਬਰਖਾਸਤ ਕਰਨ ਦੀ ਕੀਤੀ ਮੰਗ ਤਾਂ ਮਨੋਹਰ ਲਾਲ ਬੋਲੇ ਇਹ ਪਾਰਟੀ ਦਾ ਨਹੀਂ ਜਾਗੜਾ ਦਾ ਨਿੱਜੀ ਬਿਆਨ ਚੰਡੀਗੜ੍ਹ ਚ ਹਰਿਆਣਾ ਕਾਂਗਰਸ ਦੀ ਜੈ ਹਿੰਦ ਸਭਾ ਮੋਦੀ ਸਰਕਾਰ ਅਤੇ ਬੀਜੇਪੀ ਤੇ ਫਰੇ ਸਚਿਨ ਪਾਇਲਟ ਕਿਆ ਵਾਰ ਵਾਰ ਫੌਜ ਦਾ ਅਪਮਾਨ ਕਰਨਾ ਬੰਦ ਕਰੇ ਭਾਜਪਾ ਮਨਕੀ ਬਾਚ ਪ੍ਰਧਾਨ ਮੰਤਰੀ ਮੋਦੀ ਨੇ ਕੀਤਾ ਫੌਜਦਾ ਧੰਨਵਾਦ ਬੋਲੇ ਪ੍ਰੇਮ ਸਿੰਘ ਦੂਰ ਹੈ ਬਦਲਦੇ ਭਾਰਤ ਦੀ ਤਸਵੀਰਾਂ ਤਵਾਦ ਨੂੰ ਖਤਮ ਕਰਨਾ ਹੈ ਭਾਰਤ ਦਾ ਸੰਕਲਪ ਮਿਸਟਰ ਸਟਾਰ ਸੁਖ ਰਤਿਆ ਤੇ ਗੰਭੀਰ ਇਲਜ਼ਾਮ ਐਨਆਰਆਈ ਮਹਿਲਾ ਦੇ ਕਤਲ ਦੇ ਮਾਮਲੇ 'ਚ ਭਰਾਸ ਨੇ ਗ੍ਰਿਫਤਾਰ ਮ੍ਰਿਤਕਾ ਦੇ ਪਤੀ ਨੂੰ ਲਈ ਸੀ ਸੁਪਾਰੀ ਐਮ ਕਨਸੈਪਟ ਦੇ ਖੁੱਲ੍ਹੇ ਕਿਪਾੜ ਗੁਰੂ ਗੰਗਸਾਹਿਬ ਜੀ ਦਾ ਕੀਤਾ ਗਿਆ ਪ੍ਰਕਾਸ਼ ਦਰਸ਼ਨਕਾਰ ਨੇ ਹਾਲ ਹੋਇਆ ਸੰਗਤ ਦਾ ਪਹਿਲਾ ਜਥਾ ਸਤਿ ਸ਼੍ਰੀ ਅਕਾਲ ਤੁਸੀਂ ਵੇਖ ਰਹੇ ਹੋ ਨਿਊਜ਼ 8 ਪੰਜਾਬ ਮੈਂ ਪਰਮਿੰਦਰ ਸਿੰਘ ਤੇਜਾ ਸਾਰੇ ਦਰਸ਼ਕਾਂ ਦਾ ਵਲਟਿੰਗ ਸਵਾਗਤ ਤੇ ਸ਼ੁਭਾਦ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ ਵੱਡੇ ਐਕਸ਼ਨ ਦੀ ਐਕਸ਼ਨ ਦੇ ਨਾਲ ਜੁੜੀ ਹੋਈ ਖਬਰ ਤੋਂ ਲਾਲੂ ਯਾਦਵ ਨੇ ਆਪਣੇ ਬੇਟੇ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾ ਬਖਾ ਦਿੱਤਾ ਹੈ ਤੇਜ ਪ੍ਰਤਾਪ ਯਾਦਵ ਨੂੰ ਪਾਰਟੀ ਦੇ ਵਿੱਚ 6 ਸਾਲ ਦੇ ਲਈ ਬਾਹਰ ਕਰ ਦਿੱਤਾ ਗਿਆ ਆਰ ਜੀ ਡੀ ਦੇ ਵਿੱਚੋਂ ਦਰਸਲੇ ਬਾਹਰ ਕੱਢਿਆ ਗਿਆ ਤੇਜ ਪ੍ਰਤਾਪ ਦੇ ਗੈਰ ਜ਼ਿੰਮੇਵਾਰਾ ਜ਼ਿੰਮੇਵਾਰਾਨਾ ਰਵਈਏ ਦੇ ਕਾਰਨ ਇਹ ਫੈਸਲਾ ਲਿਆ ਗਿਆ ਤੇਜ ਪ੍ਰਤਾਪ ਨੂੰ ਪਰਿਵਾਰ ਦੇ ਵਿੱਚ ਵੀ ਵੇ ਦਖਲ ਕੀਤਾ ਗਿਆ ਪਾਰਟੀ ਤੇ ਪਰਿਵਾਰ ਦੇ ਵਿੱਚ ਤੇਜ ਪ੍ਰਤਾਪ ਦੀ ਕੋਈ ਵੀ ਭੂਮਿਕਾ ਨਹੀਂ ਹੈ ਲਾਲੂ ਪ੍ਰਸਾਦ ਯਾਦਵ ਦੇ ਵੱਲੋਂ ਇਹ ਸਾਫ ਕਿਹਾ ਗਿਆ ਹੈ ਕਿ ਪਾਰਟੀ ਤੇ ਪਰਿਵਾਰ ਦੇ ਵਿੱਚ ਤੇਜ ਪ੍ਰਤਾਪ ਦੀ ਕੋਈ ਭੂਮਿਕਾ ਨਹੀਂ ਹੈ ਮੈਂ ਹਮੇਸ਼ਾ ਨੈਤਿਕ ਕਦਰਾਂ ਕੀਮਤਾਂ ਦਾ ਸਮਰਥਕ ਰਿਹਾ ਹਾਂ ਤਾਂ ਲਾਲੂ ਯਾਦਵ ਨੇ ਆਪਣੇ ਬੇਟੇ ਨੂੰ ਹੀ ਪਾਰਟੀ ਦੇ ਵਿੱਚੋਂ ਬਾਹਰ ਦਾਰਾ ਵਿਖਾਇਆ ਹੈ ਤੇਜ ਪ੍ਰਤਾਪ ਤੇ ਯਾਦਵ ਨੇ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ ਆ ਤੇ ਇਸ ਨੂੰ ਲੈ ਕੇ ਆ ਟਵੀਟ ਵੀ ਕੀਤਾ ਗਿਆ ਟਵੀਟ ਕਰਦੇ ਜੋ ਜਾਣਕਾਰੀ ਦਿੱਤੀ ਗਿਆ ਕਿ ਨਿੱਜੀ ਜੀਵਨ ਦੇ ਵਿੱਚ ਨੈਤਿਕ ਕਦਰਾਂ ਕੀਮਤਾਂ ਦੀ ਅਣਦੇਖੀ ਸਮਾਜਿਕ ਨਿਆਂ ਦੇ ਲਈ ਸਾਡੇ ਸਮੂਹਿਕ ਸੰਘਰਸ਼ ਨੂੰ ਕਮਜ਼ੋਰ ਕਰਦੀ ਹੈ ਵੱਡੇ ਪੁੱਤਰ ਦੀਆਂ ਗਤੀਵਿਧੀਆਂ ਜਨਤਕ ਆਚਰਣ ਅਤੇ ਗੈਰ ਜ਼ਿੰਮੇਵਾਰਾਨਾ ਵਿਵਹਾਰ ਸਾਡੇ ਪਰਿਵਾਰਿਕ ਕਦਰਾਂ ਕੀਮਤਾਂ ਅਤੇ ਪਰੰਪਰਾਵਾਂ ਦੇ ਅਨੁਸਾਰ ਨਹੀਂ ਹੈ ਇਸ ਲਈ ਉਪਰੋਕਤ ਹਾਲਾਤਾਂ ਦੇ ਕਾਰਨ ਮੈਂ ਉਸ ਨੂੰ ਪਾਰਟੀ ਅਤੇ ਪਰਿਵਾਰ ਤੋਂ ਦੂਰ ਕਰਦਾ ਹਾਂ ਹੁਣ ਤੋਂ ਉਹਨਾਂ ਦੀ ਪਾਰਟੀ ਅਤੇ ਪਰਿਵਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਭੂਮਿਕਾ ਨਹੀਂ ਰਹੇਗੀ ਉਸ ਨੂੰ ਪਾਰਟੀ ਚ 6 ਸਾਲਾਂ ਦੇ ਲਈ ਕਰ ਦਿੱਤਾ ਜਾਂਦਾ ਹੈ ਉਹ ਖੁਦ ਆਪਣੇ ਨਿੱਜੀ ਜੀਵਨ ਦੇ ਚੰਗੇ ਮਾੜੇ ਅਤੇ ਗੁਣ ਔਗਣਾਂ ਨੂੰ ਦੇਖਣ ਦੇ ਸਮਰੱਥ ਹੈ ਜਿਸ ਕਿਸੇ ਦੇ ਵੀ ਉਸ ਦੇ ਨਾਲ ਸਬੰਧ ਹਨ ਉਸ ਨੂੰ ਆਪਣੀ ਮਰਜ਼ੀ ਦੇ ਨਾਲ ਫੈਸਲੇ ਲੈਣੇ ਚਾਹੀਦੇ ਹਨ ਮੈਂ ਹਮੇਸ਼ਾ ਜਨਤਕ ਜੀਵਨ ਚ ਜਨਤਕ ਸ਼ਰਮ ਦਾ ਸਮਰਥਕ ਰਿਹਾ ਹਾਂ ਪਰਿਵਾਰ ਦੇ ਆਗਿਆਕਾਰੀ ਮੈਂਬਰਾਂ ਨੇ ਜਨਤਕ ਜੀਵਨ ਵਿੱਚ ਇਸ ਵਿਚਾਰ ਨੂੰ ਅਪਣਾਇਆ ਅਤੇ ਇਸ ਦਾ ਪਾਲਣ ਕੀਤਾ ਹੈ ਤੁਹਾਡਾ ਧੰਨਵਾਦ ਲਾਲੂ ਪ੍ਰਸਾਦ ਯਾਦੂ ਦੇ ਵੱਲੋਂ ਦਰਸਲੇ ਟਵੀਟ ਕੀਤਾ ਗਿਆ ਟਵੀਟ ਕਰਦੇ ਹੋਏ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਨੇ ਆਪਣੇ بیٹے ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਾਹ ਖਾਇਆ ਤੇਜ ਪ੍ਰਤਾਪ ਯਾਦਵ ਨੂੰ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ 6 ਸਾਲ ਦੇ ਲਈ ਤੇਜ ਪ੍ਰਤਾਪ ਯਾਦਵ ਨੂੰ ਆਰ ਜੇ ਡੀ ਦੇ ਪਾਰਟੀ ਦੇ ਵਿੱਚੋਂ ਜੋ ਕਿ ਬਾਹਰ ਦਾ ਰਾਹ ਖਾਇਆ ਹੈ ਤੇਜ ਪ੍ਰਤਾਪ ਦੇ ਗੈਰ ਜ਼ਿੰਮੇਵਾਰਾ ਨਾ ਰਵਈਏ ਦੇ ਕਾਰਨ ਇਹ ਫੈਸਲਾ ਲਿਆ ਗਿਆ ਜੋ ਟਵੀਟ ਕਰਦੇ ਹੋਏ ਲਾਲੂ ਪ੍ਰਸਾਦ ਯਾਦਵ ਨੇ ਜਾਣਕਾਰੀ ਦਿੱਤੀ ਹੈ बड़े भाई की बात है राजनीतिक जीवन में निजी जीवन भी अलग होता है अलग होता है तो निजी जीवन के फैसले और निर्णय क्योंकि वो अडल्ट है बड़े हैं उनको अधिकार है वो अपना निर्णय क्या उनका सही होगा क्या नुकसान होगा ये अपना निर्णय वो खुद ले और राष्ट्र अध्यक्ष जी दल के नेता हैं उन्होंने अपने ट्वीट के माध्यम से स्पष्ट कर दिया है जो उनकी भावनाएं थीं उन्होंने स्पष्ट कर दिया है तो अब जो है राष्ट्राध्यक्ष जी ने कहा है और हमने अपनी भावनाओं को भी आप लोगों के सामने रखा है वो निर्णय लें क्या उनके लिए सही है क्या गलत है लेकिन हम ऐसी चीज़ों को पसंद नहीं करते हैं और बर्दाश्त हम कर सकते हैं ये बात जो है लोगों को समझाना चाहिए अब वो क्या अपने निजी जीवन में कर रहे हैं नहीं कर रहे हैं यह किसी से पूछ के तो नहीं करता है लो ਅੱਗੇ ਪਤਾ ਇਹ ਗੱਲ ਕਰਾਂਗੇ ਜ਼ਿਮਨੀ ਚੋਣਤੀ ਜੰਗ ਦੇ ਲੁਧਿਆਣਾ ਵੈਸਟ ਜ਼ਿਮਨੀ ਚੋਣ ਦਾ ਐਲਾਨ ਕਰ ਦਿੱਤਾ ਗਿਆ ਲੁਧਿਆਣਾ ਵੈਸਟ ਦੇ ਵਿੱਚ 19 ਜੂਨ ਨੂੰ ਵੋਟਾਂ ਪੈਣਗੀਆਂ 23 ਜੂਨ ਨੂੰ ਜ਼ਿਮਨੀ ਚੋਣ ਦਾ ਨਤੀਜਾ ਐਲਾਨ ਕੀਤਾ ਜਾਵੇਗਾ ਤੇ ਕੱਲ ਤੋਂ ਨਾਮਜ਼ਦਗੀ ਭਰੀ ਜਾ ਸਕੇਗੀ 2 ਜੂਨ ਨੂੰ ਨਾਮਜ਼ਦਗੀ ਭਰਨ ਦਾ ਆਖਰੀ ਦਿਨ ਹੈ 3 ਜੂਨ ਨੂੰ ਨਾਮਜ਼ਦਗੀ ਪੱਤਰਾਂ ਤੇ ਜੋ ਕੇ ਜਾਂਚ ਪੜਤਾਲ ਕੀਤੀ ਜਾਵੇਗੀ 5 ਜੂਨ ਨਾਮ ਨੂੰ ਨਾਵਾਂ ਨੂੰ ਵਾਪਸ ਲੈਣ ਦੀ ਆਖਰੀ ਤਾਰੀਖ ਹੋਵੇਗੀ ਗੁਰਪ੍ਰੀ ਗੋਗੀ ਦੀ ਮੌਤ ਤੋਂ ਬਾਅਦ ਅਸਲ ਵਿੱਚ ਸੀਟ ਖਾਲੀ ਹੋਈ ਹੈ ਤਾਂ ਆਖਰਕਾਰ ਆਖਰਕਾਰ ਜਮਨੀ ਚੋਣ ਦਾ ਐਲਾਨ ਕਰ ਦਿੱਤਾ ਗਿਆ ਕਿਉਂਕਿ ਜਨਵਰੀ ਮਹੀਨੇ ਤੋਂ ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕਦੋਂ ਚੋਣ ਕਮਿਸ਼ਨ ਦੇ ਵੱਲ ਤਰੀਕਾਂ ਦਾ ਐਲਾਨ ਕੀਤਾ ਜਾਵੇਗਾ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਪਾਰਟੀਆਂ ਦੇ ਮੁੱਖ ਤੌਰ ਤੇ ਤਿੰਨ ਪਾਰਟੀਆਂ ਦੇ ਵੱਲੋਂ ਪੱਤੇ ਖੋਲ ਦਿੱਤੇ ਗਏ ਨੇ ਆ ਤਾਂ ਭਾਜਪਾ ਦੇ ਵੱਲੋਂ ਅਜੇ ਉਮੀਦਵਾਰ ਦਾ ਐਲਾਨ ਕਰਨਾ ਬਾਕੀ ਹੈ ਤਾਂ ਕਿਉਂਕਿ ਕੱਲ ਤੋਂ ਨਾਮਿਨੇਸ਼ਨ ਫਾਈਲ ਹੋਣੀਆਂ ਸ਼ੁਰੂ ਹੋ ਜਾਣਗੀਆਂ ਤਾਂ ਸੁਭਾਵਿਕ ਹੈ ਕਿ ਇੱਕ ਦੋ ਦਿਨਾਂ ਤੱਕ ਭਾਜਪਾ ਵੀ ਆਪਣੇ ਪੱਤੇ ਖੋਲ ਦੇਵੇਗੀ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਜਾਵੇਗਾ ਤਿੰਨ ਪਾਰਟੀਆਂ ਦੀ ਮੁਖਤਬਰ ਤੇ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਸੰਜੀਵ ਰੋੜਾ ਚੌਂ ਮੈਦਾਨ ਦੇ ਵਿੱਚ ਨੇ ਇਸ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਵੱਲੋਂ ਭਾਰਤ ਭੂਸ਼ਨਾਸ਼ੂ ਨੂੰ ਇੱਕ ਵਾਰ ਫਿਰ ਮੈਦਾਨ ਦੇ ਵਿੱਚ ਉਤਾਰਿਆ ਗਿਆ ਜੋ ਕਿ 2012-17 ਦੇ ਵਿੱਚ ਲਗਾਤਾਰ ਆ ਕਾਂਗਰਸ ਪਾਰਟੀ ਦੇ ਇਸੇ ਹਲਕੇ ਤੋਂ ਆ ਵਿਧਾਇਕ रह चुके ਨੇ ਹਾ ਤਾਂ ਚਰਮਣੀ ਅਕਾਲੀ ਦਲ ਦੇ ਵੱਲੋਂ ਪਰਵਪਕਾਰ ਸਿੰਘ ਘੁੰਮਣ ਨੂੰ ਆ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਬੀਜੇਪੀ ਦਾ ਅਖਰਕਾਰ ਕੌਣ ਕੈਂਡੀਡੇਟ ਹੋਵੇਗਾ ਕੌਣ ਉਮੀਦਵਾਰ ਹੋਵੇਗਾ ਉਸ ਨੂੰ ਲੈ ਕੇ ਸਥਿਤੀ ਜਲਦ ਆ ਸਪਸ਼ਟ ਹੋ ਜਾਵੇਗੀ ਤਾਂ ਵਿਗਲ ਵੱਚ ਚੁੱਕਾ ਹੈ ਚੋਣਾਂ ਦਾ 19 ਜੂਨ ਨੂੰ ਵੋਟਾਂ ਪੈਣਗੀਆਂ ਲਧਿਆਣਾ ਵੈਸਟ ਹਲਕੀ ਦੇ ਵੋਟਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਗੇ ਤੇ 23 ਜੂਨ ਨੂੰ ਬਿਲਕੁਲ ਇਹ ਸਪਸ਼ਟ ਹੋ ਜਾਵੇਗਾ ਸਾਫ ਹੋ ਜਾਵੇਗਾ ਕਿ ਸੱਤਾ ਤੇਰਾ ਆਪਣਾ ਆਜੋ ਜੇਤੂ ਨੂੰ ਬਰਕਰਾਰ ਰੱਖਣ ਦੇ ਵਿੱਚ ਕਾਮਯਾਬ ਹੁੰਦੀ ਹੈ ਜਾਂ ਇਹ ਸੀਡ ਕਿਸੇ ਹੋਰ ਦੀ ਝੋਲੀ ਦੇ ਵਿੱਚ ਪੈਂਦੀ ਹੈ 23 ਜੂਨ ਨੂੰ ਸਥਿਤੀ ਬਿਲਕੁਲ ਸਪਸ਼ਟ ਹੋ ਜਾਵੇਗੀ। ਇਹ ਮੈਕ ਕੰਪੇਨਿੰਗ ਕਰ ਹੀ ਰਿਹਾ ਸੀ ਜਦੋਂ ਮੈਨੂੰ ਅਨਾਉਂਸਮੈਂਟ ਦਾ ਪਤਾ ਚੱਲਿਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਫਾਈਨਲੀ ਇਹ ਡੇਟ ਅਨਾਉਂਸ ਹੋ ਗਈ ਹੈ ਔਰ ਮੈਂ ਸਾਡੀ ਪੂਰੀ ਤਿਆਰੀ ਹੈ ਸਾਰੀ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਮੈਂ ਇਕੁਅਲੀ ਕੰਪੀਟੀਟਰ ਮੰਨਦਾ ਕੋਈ ਘੱਟ ਨਹੀਂ ਕੋਈ ਵੱਧ ਨਹੀਂ ਔਰ ਸਾਰਿਆਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ ਦੇਖੋ ਤੁਸੀਂ ਸਾਰੇ ਜਿੰਨੇ ਵਰਕਰ ਹੈਗੇ ਇਲਾਕਾ ਨਿਵਾਸੀ ਇਹ ਸਭ ਦੇ ਮੂੰਹ ਤੇ ਖੜੇ ਹੋਏ ਨੇ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਹੋ ਗਿਆ ਹੈ ਪੈਦਾ ਹੋ ਗਿਆ ਔਰ ਨੁਕੀ ਫਿਰ ਸ਼੍ਰੋਮਣੀ ਅਕਾਲੀ ਦਲ ਸਰਕਾਰ ਜਿਹੜੀ ਹੈਗੀ ਹੈ ਉੱਥੇ ਐਮਐਲਏ ੜੇ ਬਣਾਉਣ ਦੇ ਵਿੱਚ ਤਤਪਰ ਹੋਏ ਹੋਏ ਨੇ ਅਡੀਆਂ ਭਰ ਹੋਏ ਹੋਏ ਨੇ ਤਾਂ ਜੋ ਆਕੇ ਹੁਣ ਵੋਟਾਂ ਪਾਣ ਇਲੈਕਸ਼ਨ ਹੋਵੇ ਤੇ ਸਾਰੇ ਫ੍ਰੀ ਹੋਣ ਇੰਤਜ਼ਾਰ ਤੋਂ ਬਾਅਦ ਹੀ ਇਲੈਕਸ਼ਨ ਅਨਾਉਂਸ ਹੋਇਆ ਐ ਐਟ ਲੀਸਟ 19 ਜੂਨ ਨੂੰ ਤੇ ਤਿਆਰੀ ਦੀ ਗੱਲ ਕਰਾਂ ਤਾਂ ਕਾਫੀ ਲੰਬੇ ਸਮੇਂ ਤੋਂ ਆਨ ਫੀਲਡ ਵਰਕਿੰਗ ਚੱਲੀ ਰਹੀ ਹੈ ਕੀ ਐ ਤੇ ਹੁਣ ਜੋਸ਼ ਵੀ ਭਰ ਜਾਏਗਾ ਔਰ ਬੂਸਟ ਵੀ ਹੋ ਜਾਣਗੇ ਸਾਰੇ ਜਨ ਨੇ ਔਰ ਤੁਸੀਂ ਦੇਖਿਆ ਵੀ ਹੋਣਾ ਕਿ ਕਾਂਗਰਸ ਲੀਡਰਸ਼ਿਪ ਆਲਰੇਡੀ ਆ ਵੀ ਰਹੀ ਹੈ ਕੈਂਪੇਨ ਦੇ ਵਿੱਚ ਹਿੱਸਾ ਵੀ ਬਣ ਗਈ ਹੈਗੀ ਐ ਸੋ ਇਕਜੁੱਟ ਹੋ ਕੇ ਲੜਾਈ ਲੜੀ ਜਾਏਗੀ ਸਾਰੋਕ ਕਰਨਗੇ ਅਗਲੀ ਖਬਰ ਦਾ ਪੰਜਾਬ ਦੇ ਵਿੱਚ ਵਪਾਰੀਆਂ ਲਈ ਬੋਰਡ ਬਣਾਉਣ ਦਾ ਐਲਾਨ ਕੀਤਾ ਗਿਆ ਵਪਾਰੀਆਂ ਲਈ ਬੋਰਡ ਬਣਾਉਣ ਜਾ ਰਹੇ ਹਨ ਰਵਿੰਦ ਕੇਜੀਵਾਲ ਨੇ ਵੱਡਾ ਐਲਾਨ ਕੀਤਾ ਉਹਨਾਂ ਨੇ ਕਿਹਾ ਕਿ ਵਪਾਰੀਆਂ ਦੀਆਂ ਮੁਸ਼ਕਲਾਂ ਦਾ ਹੱਲ ਕਰੇਗਾ ਇਹ ਬੋਰਡ ਜੇ ਕੋਈ ਐਮ ਐਲ ਏ ਵੀ ਤੰਗ ਕਰੇਗਾ ਤਾਂ ਬਖਸ਼ਾਂਗੇ ਨਹੀਂ ਰਵਿੰਦ ਕੇਜੀਵਾਲ ਨੇ ਵੀ ਸਾਫ਼-ਸਾਫ਼ ਕਹਿ ਦਿੱਤਾ ਹੈ ਨਸ਼ੇ ਤੇ ਰਵਿੰਦ ਕੇਜੀਵਾਲ ਨੇ ਪਿਛਲੀਆਂ ਸਰਕਾਰਾਂ ਨੂੰ ਨਿਸ਼ਾਨੇ ਤੇ ਲਿਆ ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਵੇਲੇ ਨਸ਼ਾ ਵਧਿਆ ਹੈ ਛੋਟੇ ਬੱਚੇ ਵੀ ਨਸ਼ੇ ਦੇ ਜਾਲ ਦੇ ਵਿੱਚ ਫਸੇ ਨੇ ਕੁਸ਼ਹਾਲ ਪੰਜਾਬ ਨੂੰ ਸਰਕਾਰਾਂ ਨੇ ਨਸ਼ੇ ਨਾਲ ਤਬਾਹ ਕੀਤਾ ਹੈ ਸਰਕਾਰ पुष्ट ਪਨਾਹੀ ਦੇ ਵਿੱਚ ਨਸ਼ਾ ਵਿਗਦਾ ਸੀ ਰਵਿੰਦ ਕੇ ਜੀਵਾਲ ਨੇ ਪਿਛੀਆਂ ਸਰਕਾਰਾਂ ਨੂੰ ਡਰੱਗਸ ਦੇ ਮੁੱਦੇ ਤੇ ਨਿਸ਼ਾਨੇ ਤੇ ਲਿਆ। ਤਾਂ हमने तय किया है कि आप लोगों के लिए एक व्यापारियों के लिए इंडस्ट्री के लिए तो बहुत कुछ कर रहे हैं। व्यापारियों के लिए एक राज्य के स्तर पे और हर जिले के अंदर बोर्ड बनाया जाएगा व्यापारी बोर्ड जो हर व्यापारियों को सुरक्षा और सम्मान देने का काम करेगा आपकी सुरक्षा सुनिश्चित करेगा इंडिविजुअल व्यापारियों की भी सुरक्षा सुनिश्चित आपको कोई समस्या बोर्ड के पास जाओ आपकी सरकार की पॉलिसी भी चेंज करानी है आप बोर्ड के पास जाओ बोर्ड आपकी पॉलिसी चेंज कराएगा आपको कोई परेशान कर रहा है कोई अफसर परेशान कर रहा है कोई हमारा एमएलए भी अगर कोई परेशान कर रहा है बख्शेंगे नहीं उसको नशे को ही ले लो पंजाब जो एक वक्त पंजाब का नाम नंबर वन टॉप पे होता था पर कैपिटल इनकम में प्रति व्यक्ति आय में नंबर वन पंजाब सबसे अमीर सूबा माना जाता था आज सत्रहवें नंबर पे सेवेंटींथ नंबर पे आ गया आज पंजाब का बच्चा पंजाब की जवानी पंजाब के छोटे छोटे बच्चे नशा कर रहे हैं पूरे पंजाब को नशे में धकेल दिया कहां से आया ये नशा अपने आप तो आया नहीं पारियों से बात करता हूं तीन किस्म की मोटी मोटी छोटे व्यापारियों की बात कर रहा हूं इंडस्ट्री के लिए हम बहुत बड़े बड़े काम आने वाले कुछ दिनों में महीने भर के अंदर इंडस्ट्री को लेकर आप बहुत बड़े बड़े ऐलान सुनने वाले हैं आज मैं कहके जा रहा हूं मैं बहुत सोच समझ के बोलता हूं जो भी बोलता हूं इतने बड़े बड़े ऐलान हम इंडस्ट्री के लिए करने जा रहे हैं कि पूरे देश के अंदर पंजाब विल बिकम द बेस्ट डेस्टिनेशन फॉर इंडस्ट्री इन द कंट्री पूरे देश में कोई व्यक्ति अगर सोचेगा मेरे को इंडस्ट्री लगानी है तो सबसे पहले उसके दिमाग में पंजाब का नाम आया करेगा और यह मैं कोई ਹਵਾ ਮੇ ਬਾਤ ਨਹੀਂ ਕਰ ਰਾ ਕਈ ਬਹੁਤ bade bade ਐਲਾਨ ਕਰਨੇ ਜਾ ਰਹੇ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਦੀ ਕਾਇਆ ਕਲਪ ਹੋਵੇਗੀ ਪੰਜਾਬ ਸਰਕਾਰ ਦੇ ਵੱਲੋਂ ਕਾਇਆ ਕਲਪ ਕੀਤੀ ਜਾਵੇਗੀ ਅਸੀਂ ਕਾਲੀ ਮਾਤਾ ਦਾ ਆਸ਼ੀਰਵਾਦ ਲੈਣ ਆ ਰਵਿੰਦ ਕੇਜੀਵਾਲ ਦੇ ਦਰਸਲ ਹੈ ਜੋ ਮੁੱਖ ਮੰਤਰੀ ਮਾਨ ਤੇ ਰਵਿੰਦ ਕੇਜੀਵਾਲ ਪਟਿਆਲਾ ਕਾਲੀ ਮਾਤਾ ਮੰਦਿਰ ਦੇ ਵਿੱਚ ਪਹੁੰਚੇ ਸਨ ਇਸ ਦਿਨ ਰਵਿੰਦ ਕੇਜੀਵਾਲ ਦੇ ਨੂੰ ਕਿਹਾ ਗਿਆ ਕਿ ਮੰਦਿਰ ਦੇ ਸरोवर ਦੇ ਲਈ ਪਾਈਪ ਲਾਈਨ ਦਾ ਪ੍ਰਬੰਧ ਕੀਤਾ ਗਿਆ ਤੇ ਜਲਦ ਸरोवर ਦੇ ਵਿੱਚ ਸ਼ੁੱਧ ਪਾਣੀ ਭਰਾਂਗੇ ਕਾਲੀ ਮਾਤਾ ਮੰਦਿਰ ਚ ਰੋਜ਼ ਲੰਗਰ ਦਾ ਪ੍ਰਬੰਧ ਕੀਤਾ ਜਾਵੇਗਾ ਤੇ ਇਸ ਦਿਨ ਰਵਿੰਦ ਕੇਜੀਵਾਲ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਕਾਇਆ ਕਰ ਦਿੱਤੀ ਜਾਵੇਗੀ ਮੰਦਰ ਦੇ ਸਰੋਵਰ ਦੇ ਲਈ ਪਾਈਪਲਾਈਨ ਦਾ ਜੋ ਕਿ ਪ੍ਰਬੰਧ ਕੀਤਾ ਗਿਆ ਤੇ ਜਲਦ ਹਰ ਰੋਜ਼ ਇਸ ਸਰੋਵਰ ਦੇ ਵਿੱਚ ਸ਼ੁੱਧ ਪਾਣੀ ਆਵੇਗਾ ਮੰਦਰ ਕਮੇਟੀ ਵੱਲੋਂ ਸਾਨੂੰ ਇਹ ਦੋ ਮੰਗਾਂ ਜਿਹੜੀਆਂ ਸਾਹਮਣੇ ਆਈਆਂ ਨੇ ਬਿਲਕੁਲ ਜਲਦੀ ਜਿਹੜਾ ਇਸ ਪੁੰਨ ਦੇ ਕੰਮ ਨੂੰ ਪੂਰਾ ਕੀਤਾ ਜਾਊਗਾ ਔਰ ਜੇ ਚੋ ਵੀ ਕਿਉਂਕਿ ਇਤਿਹਾਸਿਕ ਮੰਦਰ ਹੈ ਸ਼ਨੀਵਾਰ ਨੂੰ ਤਾਂ ਐਤਵਾਰ ਨੂੰ ਤਾਂ ਕਹਿੰਦੇ ਵੀ ਲੱਖ ਤੋਂ ਵੀ ਵੱਧ ਬੰਦਾ ਇੱਥੇ ਨਤਮਸਤ ਕੋਣ ਹੁੰਦਾ ਵੀ 25000 ਆਮ ਦਿਨਾਂ 'ਚ ਲੋਕਲ ਜਿਹੜੇ ਲੋਕਾਂ ਦੀ ਸ਼ਰਧਾ ਬੜੀ ਹੈ ਸੋ ਅਸੀਂ ਅੱਜ ਖੁਦ ਨਤਮਸਤਕ ਹੋਣ ਆਇਆ ਇੱਥੋਂ ਨੂੰ ਕੁਝ ਦੇ ਨਹੀਂ ਸਕਦੇ ਇੱਥੋਂ ਤਾਂ ਮੰਗਣ ਆਇਆ ਤਾਂ ਪਰ ਫਿਰ ਵੀ ਜੋ ਸਾਡੇ ਵੱਲੋਂ ਸਰੂਗਾ ਜੋ ਇਨਫਰਾਸਟ੍ਰਕਚਰ ਦੇ ਵਿੱਚ ਜਾਂ ਜਿਹੜੇ ਭਗਤ ਆਉਂਦੇ ਨੇ ਉਹਨਾਂ ਦੀ ਸਹੂਲਤ ਵਾਸਤੇ ਜਾਂ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਆ ਕੇ ਉਹਦੇ ਵਾਸਤੇ ਅਸੀਂ ਜੋ ਪ੍ਰਬੰਧ ਕਮੇਟੀ ਸਾਨੂੰ ਕਹੂਗੀ ਸਾਰੇ ਕਰਾਂਗੇ ਤਾਂ ਅੱਜ ਹਮ ਮਾਤਾ ਸੇ ਆਸ਼ੀਰਵਾਦ ਲੈ ਕੇ ਜਾ ਰਹੇ ਹਾਂ कि उनकी सेवा करने का हमें भी मौका मिले और इस सरोवर में अब पाइपलाइन का इंतज़ाम कर लिया गया है जल्द ही इस सरोवर में आप शुद्ध पानी देखेंगे और सरोवर भरा हुआ देखेंगे पानी से रोज़ शुद्ध पानी से सरोवर को भरा जाएगा और आप उसको देखेंगे इसके अलावा जैसे मान साहब ने बताया ये वाला जो एंट्रेंस है ये मेन एंट्रेंस है मेन एंट्रेंस होता था तीस साल पहले तक मेन एंट्रेंस होता था किसी कारणवश इसे बंद कर दिया गया और दूसरी तरफ से एंट्री चालू कर दी गई जबकि असली एंट्रेंस ये है तो इस एंट्रेंस को भी बहुत शानदार और भव्य बनाया जाएगा यहाँ सामने जो आप ये ज़मीन देख रहे हैं यहाँ पे रोज़ लंगर का इंतजाम किया जाएगा ਔਰ ਪੂਰੇ ਮੰਦਿਰ ਦਾ ਵੀ ਇੱਕ ਤਰ੍ਹਾਂ ਸੇ ਰੀਨੋਵੇਸ਼ਨ ਹੋਗਾ ਔਰ ਕੁਝ ਮਹੀਨੋਂ ਕੇ ਬਾਅਦ ਆਪ ਇੱਕ ਬਹੁਤ ਹੀ ਭਵਯ ਮੰਦਿਰ ਦੇਖੇਗੇ ਰੁਕ ਕਰਾਂਗੇ ਅਗਲੀ ਵੱਡੀ ਖਬਰ ਦਾ ਬਠਿੰਡਾ ਜੇਲ ਦੇ ਵਿੱਚ ਬੰਦ ਅਮਰਤਪਾਲ ਦੇ ਸਾਥੀਆਂ ਨੂੰ ਖਤਰਾ ਬਠਿੰਡਾ ਜੇਲ ਚੋਂ ਸ਼ਿਫਟ ਕੀਤੇ ਜਾਣ ਦੀ ਮੰਗ ਕੀਤੀ ਹੈ ਨਸ਼ਾ ਤਸਕਰਾਂ ਨੂੰ ਜਾਨ ਨੂੰ ਖਤਰਾ ਦੱਸਿਆ ਗਿਆ ਕਿਹਾ ਗਿਆ ਕਿ ਜੇਲ ਦੇ ਵਿੱਚ ਵੱਡੇ ਨਸ਼ਾ ਤਸਕਰਾਂ ਦੇ ਨਾਲ ਬੰਦ ਕੀਤਾ ਗਿਆ ਕਿਸੇ ਹੋਰ ਜੇਲ ਦੇ ਵਿੱਚ ਰੱਖੇ ਜਾਣ ਦੀ ਮੰਗ ਕੀਤੀ ਗਈ ਅਮਰਪਾਲ ਦੇ ਜੋ ਸਾਥੀ ਪੁਲਿਸ ਦੇ ਵਕੀਲ ਦੇ ਵੱਲੋਂ ADGP ਜੀਲਾ ਨੇ ਅਰਜ਼ੀ ਰੱਦ ਕਰ ਦਿੱਤੀ ਹੈ ਵਕੀਲ ਦੇ ਵੱਲੋਂ ਜਿਸ ਗੱਲ ਦੀ ਜਾਣਕਾਰੀ ਦਿੱਤੀ ਗਈ ਹੈ ਬਾਜੇਕੀਰ ਦੀ ਜੇਲ੍ਹ ਤੋਂ ਫੋਨ ਤੇ ਪਰਿਵਾਰ ਦੇ ਨਾਲ ਗੱਲ ਕਰਨ ਦੀ ਸੁਵਿਧਾ ਬੰਦ ਕੀਤੀ ਗਈ ਹੈ ਜੋ ਵੀ ਵਕੀਲ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਮਠੰਡਾ ਜੇਲ੍ਹ ਦੇ ਵਿੱਚ ਅਮਰਪਾਲ ਦੇ ਚਾਰ ਸਾਥੀ ਬੰਦ ਨੇ ਤਾਂ ਇਸ ਨੂੰ ਲੈ ਕੇ ਨਸ਼ਾ ਤਸਕਰਾਂ ਤੋਂ ਇਹਨਾਂ ਸਾਥੀਆਂ ਨੂੰ ਜਾਨ ਦੀ ਜਾਨਦਿਆਂ ਦਾ ਖਤਰਾ ਦੱਸਿਆ ਗਿਆ ਹੈ ਆ ਵਕੀਲ ਦੇ ਵੱਲੋਂ ਜੋ ਕਿਹਾ ਗਿਆ ਕਿ ਕਿਸੇ ਹੋਰ ਜੇਲ੍ਹ ਦੇ ਵਿੱਚ ਇਹਨਾਂ ਨੂੰ ਸ਼ਿਫਟ ਕੀਤਾ ਜਾਵੇ ਏ ਡੀ ਜੀ ਪੀ ਜਿਲ੍ਹਾ ਨੇ ਅਰਜ਼ੀ ਨੂੰ ਮੀਰਦ ਕੀਤਾ ਜੋ ਕਿ ਵਕੀਲ ਇਹ ਦਾਵਾ ਕਰ ਰਹੇ ਨੇ ਇਹ ਪਠੇੜਾ ਵਿਖੇ ਨਜ਼ਰਬੰਦ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਆਗੂਆਂ ਚਾਚਾ ਅਜੀਤ ਸਿੰਘ ਜੀ ਭਾਈ ਕਲਵੰਤ ਸਿੰਘ ਰਾਉਕੇ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਬਸੰਤ ਸਿੰਘ ਦੋਲਤਪੁਰਾ ਹੋਰਾਂ ਦੇ ਨਾਲ ਮੁਲਾਕਾਤ ਹੋਈ ਸੀ ਤਾ ਮੁਲਾਕਾਤ ਦੌਰਾਨ ਕੁਝ ਸਿੰਘਾਂ ਨੇ ਇਸ ਗੱਲ ਉੱਪਰ ਜੋ ਚਾਨਣਾ ਪਾਇਆ ਕਿ ਇਹਨਾਂ ਨੇ ਜੋ ਪੰਜਾਬ ਦੇ EDGP ਪ੍ਰਿਜ਼ਨਸ ਨੇ ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਇਹਨਾਂ ਨੂੰ ਬਠਿੰਡਾ ਜੇਲ੍ਹ ਵਿੱਚੋਂ ਟਰਾਂਸਫਰ ਕਰਕੇ ਪੰਜਾਬ ਦੀ ਕਿਸੇ ਹੋਰ ਮਹਫੂਜ਼ ਅਤੇ ਸੁਰੱਖੇ ਜੇਲ੍ਹ ਵਿੱਚ ਟਰਾਂਸਫਰ ਕੀਤਾ ਜਾਵੇ ਉਸ ਦੇ ਕਾਰਨ ਇਹ ਨੇ ਕਿ ਜੋਏ ਸਿੰਘ ਨੇ ਇਹ ਅੰਮ੍ਰਿਤ ਛਕਾਉਣ ਵਾਲਿਆਂ ਚੋਂ ਅਤੇ ਨਸ਼ੇ ਚੜਾਉਣ ਵਾਲਿਆਂ ਚੋਂ ਪਰ ਜੋ ਜੇਲ੍ਹ ਪ੍ਰਸ਼ਾਸਨ ਵੱਲੋਂ ਇਨਾਂ ਨੂੰ ਕੁਝ ਅਜਿਹੀ ਕੈਦੀਆਂ ਦੇ ਨਾਲ ਨજરਬੰਦ ਕੀਤਾ ਗਿਆ ਜੋ ਕਿ ਬੜੇ ਵੱਡੇ ਨਸ਼ਾ ਤਸਕਰੀ ਦੇ ਕੇਸਾਂ ਦੇ ਵਿੱਚ ਮਲਜ਼ਮ ਨੇ ਕਈ-ਕਈ ਕਿਲੋ ਚਿੱਟਾ 25 25 30 30 ਕਿਲੋ ਚਿੱਟਾ ਦੇ ਨਸ਼ਾ ਤਸਕਰੀ ਦੇ ਇਲਜ਼ਾਮ ਨੇ ਉਹਨਾਂ ਉੱਪਰ 11 ਗੋਲੀਆਂ ਟ੍ਰੈਮਾਡੋਲ ਦੇ ਇਲਜ਼ਾਮ ਨੇ ਤਾਂ ਇਹਨਾਂ ਸਿੰਘਾਂ ਨੇ ਖੱਸ਼ਾ ਜਾਰੀ ਕੀਤਾ ਸੀ ਕਿ ਸਾਡੀ ਜਾਨ ਨੂੰ ਖਤਰਾ ਇਹਨਾਂ ਨਸ਼ਾ ਤਸਕਰਾ ਤੋਂ ਤੇ ਸਾਡੀ ਜਾਨ ਮਾਲ ਦੀ ਰਾਖੀ ਕਰਦੇ ਆ ਹੋਇਆ ਵੀ ਸਾਨੂੰ ਕਿਸੇ ਹੋਰ ਜੇਲ੍ਹ ਵਿੱਚ ਟਰਾਂਸਫਰ ਕੀਤਾ ਜਾਵੇ ਪਰ ਜੋ ADGP ਪੰਜਾਬ ਪ੍ਰਿਜ਼ਨਸ ਨੇ ਉਹਨਾਂ ਨੇ ਇਹ ਜੋ ਐਪਲੀਕੇਸ਼ਨ ਰੱਦ ਕਰ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਨੇ ਇੱਕ ਆਡੀਓ ਰਿਕਾਰਡਿੰਗ ਦੇ ਦੁਆਰਾ ਵੀ ਇਹ ਜੋ ਸੰਗਤ ਵਿੱਚ ਗੱਲ ਰੱਖੀ ਹੈ ਇੱਕ ਇਸ ਤਰੀਕੇ ਦੇ ਨਾਲ ਜੋ ਇਹਨਾਂ ਨੂੰ ਜੋ ਜਾਨ ਨੂੰ ਖਤਰਾ ਹੈ ਤੇ ਜੋ ADGP ਪੰਜਾਬ ਪ੍ਰਿਜ਼ਨਸ ਨੇ ਉਹ ਇਹਨਾਂ ਦੀ ਜੋ ਐਪਲੀਕੇਸ਼ਨ ਹੈ ਉਹ ਮਨਜ਼ੂਰ ਨਹੀਂ ਕਰ ਰਹੇ ਤੇ ਉਹਨਾਂ ਨੇ ਖਾਰਜ ਕਰ ਦਿੱਤੀ ਗਈ ਹੈ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਜੇਲ੍ਹ ਵਿੱਚ ਸਾਹਮਣਾ ਵੀ ਕਰਨਾ ਪਿਆ ਜੋ ਪ੍ਰਧਾਨ ਮੰਤਰੀ ਬਾਜੇ ਕੇ ਹੋਰਾਂ ਦੀ ਜੋ ਫੈਸਿਲਿਟੀ ਸੀ ਜੇਲ੍ਹ ਦੀ ਐਸ.ਟੀ.ਡੀ ਤੋਂ ਆਦੇ ਪਰਿਵਾਰ ਨਾਲ ਗੱਲਬਾਤ ਕਰਨ ਦੀ ਉਹ ਬੰਦ ਕਰ ਦਿੱਤੀ ਗਈ ਹੈ ਤੇ ਇਹਨਾਂ ਸਿੰਘਾਂ ਨੂੰ ਕਾਫੀ ਘੰਟੇ ਵੱਧ 10 ਤੋਂ 12 ਘੰਟੇ ਵੱਧ ਹੋਰ ਕੈਦੀਆਂ ਨਾਲੋਂ ਬੰਦੀ ਵਿੱਚ ਰੱਖਿਆ ਗਿਆ ਜੋ ਕਿ ਘੋਰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਤੇ ਇਹਨਾਂ ਸਿੰਘਾਂ ਨੇ ਪਹਿਲਾਂ ਵੀ ਕਾਫੀ ਜੇਲ੍ਹ ਵਿੱਚ ਸੰਘਰਸ਼ ਕਰਕੇ ਜੋ ਗੁਰੂ ਘਰ ਵਿੱਚ ਨਤਮਸਤਕ ਹੋਉਂਦੀ ਜਿਹੜੀ ਇੱਕ ਬੇਸਿਕ ਫੰਡਾਮੈਂਟਲ ਰਾਈਟ ਹੈ ਰਾਈਟ ਟੂ ਰਿਲੀਜੀਅਨ ਉਹ ਬੜੀ ਮੁਸ਼ਕਲ ਨਾਲ ਹਾਸਲ ਕੀਤਾ ਸੀ ਪੈਲਗਮ ਮਾਮਲੇ ਦੀਆਂ ਪੀੜਿਤ ਮਹਿਲਾਵਾਂ ਤੇ ਭਾਜਪਾ ਸੰਸਦ ਰਾਮਚੰਦਰ ਜਾੰਗੜਾ ਦੇ ਬਿਆਨ ਤੇ ਸਿਆਸਤ ਭਗਤੀ ਹੋਈ ਨਜ਼ਰ ਆ ਰਹੀ ਹੈ ਕਾਂਗਰਸ ਨੇ ਜਾੰਗੜਾ ਤੇ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ ਭਾਜਪਾ ਜਾੰਗੜਾ ਨੂੰ ਬਰਖਾਸਤ ਕਰੇ ਕਾਂਗਰਸ ਨੇ ਮੰਗ ਰੱਖੀ ਹੈ ਵਿਵਾਦਿਤ ਬਿਆਨ ਦੇਣ ਵਾਲੇ ਮੱਧ ਪ੍ਰਦੇਸ਼ ਦੇ ਮੰਤਰੀ ਵਿਜੇ ਸ਼ਾਹ ਅਤੇ 50 सीएम जगदीश देवड़ा ਦਾ ਵੀ ਅਸਤੀਫਾ ਮੰਗਿਆ ਗਿਆ ਮਹਿਲਾ ਕਮਿਸ਼ਨ ਇਹਨਾਂ ਲੀਡਰਾਂ ਦੇ ਖਿਲਾਫ ਕਾਰਵਾਈ ਕਰੇ ਇਹ ਵੀ ਕਾਂਗਰਸ ਨੇ ਮੰਗ ਰੱਖੀ ਹੈ ਜਾਂਗੜਾ ਤੇ ਕੇਂਦਰੀ ਮੰਤਰੀ ਮਨੋਹਰ ਲਾਲ ਦਾ ਬਿਆਨ ਸਾਹਮਣੇ ਆ ਉਹਨਾਂ ਦਾ ਕਹਿਣਾ ਹੈ ਕਿ ਜਾਂਗੜਾ ਦਾ ਬਿਆਨ ਨਿੱਜੀ ਸੀ ਪਾਰਟੀ ਦਾ ਨਹੀਂ ਜਾਂਗੜਾ ਨੇ ਸਪਸ਼ਟੀਕਰਨ ਵਿੱਚ ਦਿੱਤਾ ਹੈ ਉੱਥੇ ਮਨੋਹਰ ਲਾਲ ਨੇ ਕਿਹਾ ਕਿ ਸਿੰਧੂਗੁਰੂ ਗੋਣ ਵਾਲੀਆਂ ਮਹਿਲਾਵਾਂ ਬਾਰੇ ਇਹ ਕਹਿਣਾ ਅਣਉਚਿਤ ਹੈ ਜਾਂਗੜਾ ਦੇ ਬਿਆਨ ਦਾ ਮਾਮਲਾ ਖਤਮ ਕਰ ਦੇਣਾ ਚਾਹੀਦਾ ਹੈ ਕੇਂਦਰੀ ਮੰਤਰੀ ਮਨੋਹਰ ਲਾਲ ਦਾ ਵੀ ਇਸ ਬਿਆਨ ਨੂੰ ਲੈ ਕੇ ਪੱਖ ਸਾਹਮਣੇ ਆਇਆ ਹੈ बिल्कुल लड़ना चाहिए था मैं मानता हूं लड़ना चाहिए था और लड़ते तो कम शहादत होती और वो भी मारे जाते बिल्कुल हाथ जोड़ने से कौन छोड़ता है वो तो मरने के लिए आए थे वो तो थे आतंकवादी थे अत्याचारी थे उनके दिल में दया थोड़ी थी कितने हाथ जोड़ ले उनको छोड़ना थोड़ा था अगर उनके साथ टकरा जाते तो कुछ ना कुछ कम कैजुअलिटी होती बिल्कुल लड़ना चाहिए था मैं मानता हूं लड़ना चाहिए था जी जांग्रा जांग्रा। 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 क्या बात उन्होंने बोली है। एक शाह करके मंत्री हैं के उनको तो सुप्रीम कोर्ट ने कहा जब जा। तब जाके एस गठित करी है और हमारे सैनिकों को जो सबको फक्र है हम सब एकजुट हैं आतंकवाद के खिलाफ पाकिस्तान के आतंकवाद को समर्थन देने के खिलाफ उस समय भारतीय जनता पार्टी के कुछ छोटे मोटे कार्यकर्ता बोलते चुनाव हुए आप भूल सकते हैं लेकिन बड़े-बड़े पदों पर बैठे लोग मध्य प्रदेश के उप मुख्यमंत्री मध्य प्रदेश के मंत्री राज्यसभा के सांसद अगर वैसी बातें बोलते हैं तो क्या भाजपा के शीर्ष नेतृत्व को अपनी चुप्पी नहीं तोड़नी चाहिए क्या उनको देश के सामने माफी नहीं मांगनी चाहिए क्या उनको पदों से बर्खास्त नहीं करना चाहिए इससे पहले अकेली नहीं है इनसे पहले मध्य प्रदेश के मंत्री विजय शाह और वो भी अकेले नहीं है तीसरा भी एक और है भाजपा का ही मध्य प्रदेश का उप मुख्यमंत्री जो है जगदीश देवड़ा, तीनों के बयान जो है वो सेना को अपमानित करने वाले हैं वो शहीदों को अपमानित करने वाले हैं वो शहीदों की पत्नियों को और परिवारों को अपमानित करने वाले हैं क्या कहा है रामचंद्र जागड़ा पूरा ने पूरा देश थू कर रहा है थू, -थू कर रहा है कहते हैं कि जो शहीद हुए उनके घर की बहन हो बेटी हो या पत्नियों में जोश और जज्बा नहीं था हिम्मत नहीं थी कायरों की तरह हाथ जोड़कर गिड़गिड़ा रही थी अगर कदम उठाती तो शायद वो लोग जिंदा होते जो शहीद हुए हैं कितना शर्मनाक बयान है जबकि सर्वदलीय बैठक में खुद सरकार ने माना है कि उनसे सुरक्षा में चूक हुई है क्या प्रधानमंत्री जी आपने माफी मांगी प्रधानमंत्री जी को सरकार को उनकी चूक से ध्यान भटकाने के लिए पूरा ठीकरा शहीदों के परिवार और उनकी पत्नियों पर जो है इस तरह से डाला जा रहा है उन्हें अपमानित किया जा रहा है इस तरह के बयान देकर कोई पार्टी की बात नहीं है उनका अपना एक विचार हो सकता है उन्होंने अपना स्पष्टीकरण दिया भी है और उन्होंने कहा कि मेरा भाव तो ये था कि महिलाओं को भी वीरांगनाएं बनना चाहिए लेकिन उसको गलत संदर्भ में उन्होंने रखा है हमारी जो बहनें अपना सिंदूर खो चुकी हैं उनके बारे में ये कहना उचित नहीं है गलत है और इसमें जिनकी भावनाओं को ठेस पहुंची है निश्चित रूप से जांगड़ा जी ने भी अपनी ओर से खेद व्यक्त किया है और मैं भी मानता हूं कि इस विषय को यहाँ समाप्त कर देना चाहिए दौरा किया है वो ऐसी जगह जा रही है जो प्रभावित देखिए देश की एक बड़ी एक त्रासदी जिसको कहना चाहिए इस प्रकार की जो घटनाएं हुई हैं और उन घटनाओं में जो पीड़ित परिवार हैं वो सामाजिक दृष्टि से सबको सब, सब जगह जाना चाहिए इसमें कोई आपत्ति नहीं है इन चीजों पर राजनीति करने का कोई कारण नहीं है इसलिए कोई राजनीतिक विषय नहीं है जिसके ऊपर मुझे बयान देना चाहिए। तो थे अपने बयान से विवाद होने के बाद रामचंद्र जांगड़ा ने अपने बयान लेकर सफाई भी दी है बिल्कुल लड़ना चाहिए था मैं मानता हूं लड़ना चाहिए था और लड़ते तो कम शहादत होती और वो भी मारे जाते बिल्कुल लड़ना हाथ जोड़ने से कौन छोड़ता है वो तो मरने के लिए आए थे वो तो आते आई थे आतंकवादी थे अत्याचारी थे उनके दिल में दया थोड़ी थी कितने हाथ जोड़ ले उनको छोड़ना थोड़ा था अगर उनके साथ टकरा जाते तो कुछ ना कुछ कम कैजुअलिटी होती चंद्र एक आतंकवादी घटना घट गट गई और हमारी 26 बहनों का सिंदूर छीन लिया आतंकवादियों ने और उन्होंने धर्म पूछ पूछ के गोलियां मारी अगर मेरा मेरी ये मान्यता है हमारे अग्निवीर प्रशिक्षित वहां पर होते जितने भी पर्यटक थे तो उनको घेर लेते और वीरता के भाव से लड़ते तो कैजुअलिटी तो होती लेकिन आतंकवादी भी मारे जाते मैं कहीं ये नहीं मानता कि मेरे देश की महिलाएं कमजोर हैं हमारे देश की बहनें कमजोर हैं हमारे देश की बहनें कायर हैं मेरा ये मानने का बिल्कुल मकसद ही नहीं है मैं ये मानता हूँ कि हमारे देश की महिलाएं वीर हैं उनके अंदर अहल्याबाई होलकर और झांसी की रानी का जज्बा जगाने की ज़रूरत है ताकि अगर ऐसी परिस्थितियाँ कोई सामने आ जाए जैसी पहलगाम में परिस्थितियाँ आई तो वीरता के भाव से लड़के मुकाबला करें